ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਅੱਜ ਬਣਾਵਾਂਗੇ ਜੀ ਆਪਾਂ ਦਰਦਾਂ ਵਾਸਤੇ ਤੇਲ ਜੀ। ਤੇ ਬਹੁਤ ਹੀ ਜ਼ਿਆਦਾ ਮੇਰੀ ਭੈਂਕਣ ਦਰਦ ਹੁੰਦਾ ਜੀ, ਬਹੁਤ ਹੀ ਜ਼ਿਆਦਾ ਹੋ ਰਿਹਾ ਸੀ ਜੀ ਦਰਦ। ਤੇ ਆਪਾਂ ਪਹਿਲਾਂ ਵੀ ਯੂਜ਼ ਕਰਿਆ ਜੀ ਤੇਲ ਬਣਾ ਕੇ, ਤੇ ਮੈਨੂੰ ਕਿਸੇ ਨੇ ਦੱਸਿਆ ਸੀ ਜੀ, ਸਿਆਣੇ ਬਜ਼ੁਰਗਾਂ ਨੇ, ਹਨਾ। ਤੇ ਇਹ ਤੇਲ ਦਾ ਨਾ ਬਹੁਤ ਜ਼ਿਆਦਾ ਫਾਇਦਾ ਜੀ ਮੈਨੂੰ, ਬਿਲਕੁਲ ਮੇਰਾ ਦਰਦ ਠੀਕ ਹੋ ਗਿਆ ਸੀ। ਤੇ ਹੁਣ ਦੁਬਾਰਾ ਫੇਰ ਦਰਦ ਹੋਣ ਲੱਗ ਗਿਆ ਜੀ। ਤੇ ਹੁਣ ਆਪਾਂ ਦੁਬਾਰਾ ਤੋਂ ਤੇਲ ਬਣਾਵਾਂਗੇ ਜੀ। ਤੇ ਆਪਾਂ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਵੀਡੀਓ ਆਪਾਂ ਸ਼ੇਅਰ ਕਰ ਦਈਏ ਜੀ। ਤੇ ਠੀਕ ਆ ਜੀ। ਤੇ ਆਪਾਂ ਨਾ ਇਹ ਘਰ 'ਚ ਹੀ ਆਪਾਂ ਨੂੰ ਅੱਧੀਆਂ ਆਈਟਮਾਂ ਘਰ 'ਚੋਂ ਮਿਲ ਜਾਂਦੀਆਂ ਜੀ, ਰਸੋਈ ਖਾਨੇ 'ਚੋਂ। ਤੇ ਰਸੋਈ 'ਚੋਂ ਆਪਾਂ ਨੂੰ ਆਈਟਮਾਂ ਮਿਲ ਜਾਣਗੀਆਂ। ਜਿਸ ਤਰ੍ਹਾਂ ਹੁਣ ਆਪਣੇ ਕੋਲ ਇਹ ਹੈਗਾ ਜੀ ਨਿੰਮ, ਤੇ ਨਿੰਮ ਦੇ ਪੱਤੇ ਆ ਜੀ, ਤੇਜ ਪੱਤਾ ਜੀ, ਠੀਕ ਆ ਜੀ। ਤੇ ਇਹ ਸਾਬਤ ਹਲਦੀ ਹੈ ਜੀ, ਤੇ ਇਹ ਅਸ਼ਵਗੰਧਾ ਤੇ ਲਸਣ ਤੇ ਅਦਰਕ ਤੇ ਲੌਂਗ ਤੇ ਦਾਲਚੀਨੀ ਤੇ ਮੇਥੀ ਦਾਣਾ ਤੇ ਕਾਲੀ ਮਿਰਚ, ਅਜਵਾਇਣ। ਤੇ ਇੱਧਰ ਆਪਣਾ ਤੇਲ ਹੈਗਾ ਜੀ ਸਰ੍ਹੋਂ ਦਾ ਤੇ ਤਿਲਾਂ ਦਾ ਤੇਲ, ਤੇ ਇਹ ਥੋੜ੍ਹਾ ਜਿਹਾ ਕਪੂਰ ਲਿਆ ਜੀ। ਤੇ ਬਹੁਤ ਹੀ ਫਾਇਦਾ ਹੋਇਆ ਸੀ ਜੀ ਮੈਨੂੰ ਇਸ ਤੇਲ ਬਣਾ ਕੇ ਨਾ, ਜਦੋਂ ਮੈਂ ਲਾਇਆ ਸੀ ਤੇ ਬਹੁਤ ਜ਼ਿਆਦਾ ਮੈਨੂੰ ਆਰਾਮ ਮਿਲ ਗਿਆ ਸੀ। ਤੇ ਹੁਣ ਆਪਾਂ ਦੁਬਾਰਾ ਤੋਂ ਤੇਲ ਇਹ ਬਣਾਵਾਂਗੇ ਜੀ, ਤਿਆਰ ਕਰਾਂਗੇ ਜੀ। ਤੇ ਤੁਸੀਂ ਵੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਠੀਕ ਹੈ ਜੀ। ਤੇ ਲੈਣੀ ਜਿਹੜੀ ਆਪਾਂ ਸਮਾਨ ਲੈਣਾ ਜੀ, ਸਾਰਾ ਹੀ ਆਪਾਂ ਸਮਾਨ ਸਾਬਤ ਹੀ ਲੈਣਾ ਜੀ, ਕੋਈ ਪੀਸਿਆ ਹੋਇਆ ਸਮਾਨ ਨਹੀਂ ਲੈਣਾ। ਤੇ ਨਿੰਮ ਦੇ ਪੱਤੇ ਵੀ ਆਪਾਂ ਨੂੰ ਸਾਬਤ ਹੀ ਲੈਣੇ ਆ, ਤੇ ਕਾਲੀਆਂ ਮਿਰਚਾਂ, ਸਾਰਾ ਕੁਛ ਹੀ ਆਪਾਂ ਸਾਬਤ ਲੈਣਾ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਤੇਲ ਬਣਾ ਕੇ ਦਿਖਾਵਾਂਗੇ ਜੀ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਹੁਣ ਆਪਾਂ ਰੱਖ ਲਈ ਜੀ ਕੜਾਹੀ ਜੀ ਇੱਧਰ, ਤੇ ਗੈਸ ਚਲਾ ਲੈਂਦੇ ਆ ਜੀ। ਤੇ ਪਹਿਲਾਂ ਪਾਵਾਂਗੇ ਜੀ ਆਪਾਂ ਤੇਲ ਸਰ੍ਹੋਂ ਦਾ ਜੀ, ਇੱਕ ਕੌਲੀ ਲਈ ਹੈ ਜੀ। ਤੇ ਇਹ ਆਪਾਂ ਸਾਰੀਆਂ 50-50 ਗ੍ਰਾਮ ਲਈਆਂ ਜੀ ਚੀਜ਼ਾਂ ਜਿਹੜੀਆਂ ਵੀ ਲਈਆਂ, ਠੀਕ ਹੈ ਜੀ। ਤੇ ਬਾਕੀ ਆਪਾਂ ਨਿੰਮ ਦੇ ਪੱਤੇ ਤੇ ਲਸਣ, ਇਹ ਦੋ ਗੱਠੀਆਂ ਆਪਾਂ ਲਸਣ ਦੀਆਂ ਲਈਆਂ ਸੀ। ਤੇ ਹੁਣ ਪਾ ਦਾਂਗੇ ਜੀ ਆਪਾਂ ਤਿਲਾਂ ਦਾ ਤੇਲ ਜੀ, ਤੇ ਦੋਨਾਂ ਨੂੰ ਮਿਕਸ ਕਰਕੇ ਬਣਾਵਾਂਗੇ ਜੀ। ਤੇ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਜੀ। ਤੁਸੀਂ ਵੀ ਜੇ ਕਿਸੇ ਦੇ ਵੀ ਦਰਦ ਹੁੰਦਾ ਹੈ ਨਾ ਮਾਸਪੇਸ਼ੀਆਂ 'ਚ, ਤੇ ਜ਼ਰੂਰ ਹੈ ਨਾ ਆ ਬਣਾਇਓ ਜੀ, ਇਹ ਤੇਲ ਤਿਆਰ ਕਰਿਓ ਜੀ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਗਰਮ ਹੋ ਜਾਣ ਦੇ ਜੀ। ਲਓ ਜੀ, ਆਪਣਾ ਤੇਲ ਹੋ ਗਿਆ ਗਰਮ, ਤੇ ਆਪਾਂ ਨਾ ਗੈਸ ਨੂੰ ਬਿਲਕੁਲ ਸਲੋ ਕਰ ਦਿੰਦੇ ਹਾਂ ਜੀ, ਘੱਟ। ਤੇ ਪਹਿਲਾਂ ਪਾ ਦਾਂਗੇ ਜੀ ਆਪਾਂ ਲਸਣ, ਠੀਕ ਹੈ ਜੀ। ਤੇ ਇਹਨੂੰ ਨਾ ਘੱਟ ਆਂਚ ਤੇ ਪਕਾਉਣਾ ਜੀ ਤੇਲ ਨੂੰ, ਠੀਕ ਹੈ ਜੀ। ਜਿੰਨਾ ਵੀ ਇਹਦੇ ਵਿੱਚ ਹੈ ਨਾ ਜਿਹੜਾ ਸਮਾਨ ਆ, ਸਾਰਾ ਇਹਦੇ ਵਿੱਚ ਰਚ ਜਾਏਗਾ ਜੀ। ਤੇ ਜਿਸ ਤਰ੍ਹਾਂ ਆਪਣਾ ਲਸਣ ਦਾ ਉਹ ਸਾਰਾ ਕਾਸੇ ਦਾ ਹੈ ਨਾ, ਤੇ ਵਿੱਚ ਲਸਣ ਪਾ ਦਿੰਦੇ ਹਾਂ ਜੀ, ਸਾਰੀ ਕੱਲੀ ਕੱਲੀ ਆਈਟਮ ਆਪਾਂ ਪਾ ਦਈਏ ਜੀ। ਅਸ਼ਵਗੰਧਾ ਪਾ ਦਿੰਦੇ ਹਾਂ ਜੀ। ਤੇ ਲੈਣੀਆਂ ਚੀਜ਼ਾਂ ਆਪਾਂ ਸਾਰੀਆਂ ਸਾਬਤੀਆਂ ਜੀ। ਤੇ ਇਹ ਲੌਂਗ ਪਾ ਦਿੰਦੇ ਹਾਂ ਜੀ, ਤੇ ਅਦਰਕ, ਠੀਕ ਹੈ ਜੀ। ਤੇ ਆਪਾਂ ਦਾਲਚੀਨੀ ਤੋੜ ਕੇ ਪਾ ਦਾਂਗੇ ਜੀ।
ਇਹ ਅੰਬ ਹਲਦੀ ਹੈ ਜੀ। ਸਾਰਾ ਪਾ ਦਿੰਦੇ ਹਾਂ, ਠੀਕ ਹੈ ਜੀ। ਤੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਜੀ ਆਪਾਂ ਤੇਲ ਨੂੰ। ਤੇ ਇੱਧਰ ਆਪਾਂ ਤੇਜ ਪੱਤਾ ਤੇ ਨਿੰਮ ਦੇ ਪੱਤੇ ਜੀ। ਪਕਾਉਣਾ ਹੀ ਆਪਾਂ ਇਹਨੂੰ ਨਾ ਬਿਲਕੁਲ ਘੱਟ ਤੇ, ਗੈਸ ਨਾ ਘੱਟ ਹੀ ਰੱਖਣਾ ਜੀ। ਤੇ ਸਾਰਾ ਇਹਦੇ ਵਿੱਚ ਰਚ ਜਾਏਗਾ ਪੱਤਿਆਂ ਦਾ ਅਸਰ, ਦਾਲਚੀਨੀ ਦਾ, ਜਿੰਨਾ ਵੀ ਸਮਾਨ ਆਪਾਂ ਪਾਇਆ ਜੀ, ਸਮੱਗਰੀਆਂ ਨਾ, ਤੇ ਸਾਰੀ ਚੀਜ਼ ਦਾ ਅਸਰ ਇਹਦੇ ਵਿੱਚ ਆ ਜਾਏਗਾ ਜੀ ਤੇਲ ਦੇ। ਤੇ ਬਹੁਤ ਹੀ ਜ਼ਿਆਦਾ ਹਨਾ ਆਪਾਂ ਨੂੰ ਫਾਇਦਾ। ਤੇਲ ਆਪਣਾ ਬਿਲਕੁਲ ਬਣ ਕੇ ਹੋ ਗਿਆ ਤਿਆਰ ਜੀ, ਠੀਕ ਹੈ ਜੀ। ਤੇ ਜਿੰਨੀ ਵੀ ਆਪਾਂ ਚੀਜ਼ਾਂ ਲਈਆਂ ਜੀ, ਸਾਰੀਆਂ ਆਪਾਂ ਗਰਮ ਚੀਜ਼ਾਂ ਲਈਆਂ ਜੀ। ਲਸਣ ਆਦੇ ਦੇ ਤਾਂ ਬਹੁਤ ਹੀ ਫਾਇਦੇ ਆ ਜੀ। ਦੇਖੋ ਜੀ, ਪੱਕ ਗਿਆ ਸਾਰਾ ਹਨਾ, ਸਾਰੀਆਂ ਚੀਜ਼ਾਂ ਪੱਕ ਗਈਆਂ ਜੀ ਵਿੱਚ, ਤੇ ਸਾਰੇ ਚੀਜ਼ਾਂ ਦਾ ਨਾ ਜਿੰਨਾ ਵੀ ਅਸਰ ਸੀ ਤੇਲ ਦੇ ਵਿੱਚ ਆ ਗਿਆ ਜੀ। ਠੀਕ ਹੈ ਜੀ, ਤੇਲ ਬਣ ਕੇ ਹੋ ਗਿਆ ਆਪਣਾ ਤਿਆਰ। ਤੇਲ ਹੁਣ ਆਪਣਾ ਬਿਲਕੁਲ ਠੰਡਾ ਹੋ ਗਿਆ ਜੀ। ਹੁਣ ਆਪਾਂ ਕਪੂਰ ਪਾ ਦਿੰਨੇ ਆ ਜੀ, ਠੀਕ ਹੈ ਜੀ। ਤੇ ਕਪੂਰ ਨੂੰ ਵੀ ਆਪਾਂ ਵਿੱਚ ਰਲਾ ਦਾਂਗੇ ਜੀ, ਠੀਕ ਹੈ ਜੀ। ਤੇ ਸਾਰਾ ਤੇਲ ਦੇ ਵਿੱਚ ਕਪੂਰ ਰਲ ਗਿਆ ਜੀ। ਤੇ ਠੀਕ ਹੈ ਜੀ। ਤੇ ਹੁਣ ਆਪਣਾ ਤੇਲ ਬਿਲਕੁਲ ਰੈਡੀ ਹੋ ਗਿਆ ਜੀ ਬਣ ਕੇ। ਤੇ ਇਹਨੂੰ ਨਾ ਆਪਾਂ ਕੰਚ ਦੇ ਭਾਂਡੇ 'ਚ ਪਾ ਲਾਂਗੇ ਜੀ, ਸ਼ੀਸ਼ੀ 'ਚ ਤੇਲ ਨੂੰ, ਠੀਕ ਹੈ ਜੀ, ਸਾਰੇ ਨੂੰ ਪੁਣ ਕੇ। ਤੇ ਆਪਣਾ ਤੇਲ ਹੈ ਨਾ ਬਿਲਕੁਲ ਰੈਡੀ ਹੋ ਗਿਆ ਜੀ ਬਣ ਕੇ। ਤੇ ਲਓ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜਿਹੜੇ ਮੇਰੇ ਨਵੇਂ ਭੈਣ ਭਾਈ ਆਉਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।